ਮੇਰਾ ਨਾਮ ਗੁਰਨਾਜ਼ ਕੌਰ ਹੈ।
ਉਹਨਾਂ ਜਿਹੜੀ ਗੇਮਾਂ ਹੋਈ ਹੈ, ਕਿਹੜੀ ਗੇਮ ਹੋਈ ਹੈ, ਕਿਹੜੀ ਕਦੋਂ ਗਏ ਸੀ ਤੁਸੀਂ?
ਇਹ ਸੈਫ ਚੈਂਪੀਅਨਸ਼ਿਪ ਹੈ। ਅਸੀਂ 1 ਮਾਰਚ ਨੂੰ ਗਏ ਸੀ ਨੇਪਾਲ, 1 ਤੋਂ 10 ਤੱਕ ਦਾ ਟੂਰਨਾਮੈਂਟ ਸੀ।
ਕਿਹੜੀਆਂ ਗੇਮਾਂ ਕਿਹੜੀਆਂ ਸੀ, ਕਿਵੇਂ ਕੀਤੀ ਹੈਗੀ ਤੁਸੀਂ?
ਇਹ ਸੈਫ ਗੇਮਸ ਵਿੱਚ ਚਾਰ ਕੰਟਰੀਆਂ ਨੇ ਭਾਗ ਲਿੱਤਾ ਸੀ, ਭੂਟਾਨ, ਨੇਪਾਲ, ਬੰਗਲਾਦੇਸ਼ ਅਤੇ ਇੰਡੀਆ ਨੇ।
ਕਿੰਨੀ ਕੁੜੀ ਇਸ ਵਿੱਚ ਸਿਲੈਕਟ ਹੋਈ ਹੈ?
23 ਸਿਲੈਕਟ ਹੋਈਆਂ ਸੀਗੀਆਂ, ਜਿਹ 'ਚ ਪੰਜਾਬ ਦੀਆਂ ਸਿਰਫ ਦੋ ਸੀਗੀਆਂ, ਮੈਂ ਅਤੇ ਗੁਰਲੀਨ।
ਕਿੰਨੇ ਚਿਰ ਤੋਂ ਗੇਮਾਂ ਕਰ ਰਹੇ ਤੁਸੀਂ?
ਮੈਨੂੰ ਗੇਮ ਕਰਦਿਆਂ ਨੂੰ ਆਲਮੋਸਟ 6-7 ਸਾਲ ਹੋ ਗਏ।
ਮਤਲਬ ਕਿੱਥੋਂ ਕੋਚਿੰਗ ਕਿੱਥੋਂ ਲੈ, ਪਟਿਆਲੇ ਦਾ ਕਿੱਥੋਂ ਹੋਰ ਲੈ ਰਹੇ?
ਕੋਚਿੰਗ ਮੈਂ ਆਪਣੇ ਫਾਦਰ ਤੋਂ ਹੀ ਲਿੱਤੀ ਹੈ, ਪਰ ਟ੍ਰੇਨਿੰਗ ਮੈਂ ਪੋਲੋ ਗਰਾਊਂਡ ਸੈਂਟਰ ਕਰਦੀ ਹਾਂ, ਨਵਿੰਦਰ ਸਿੰਘ ਕੋਲ ਕਰਦੀ ਹਾਂ ਮੈਂ।
ਅੱਗੇ ਕਿੱਥੇ ਜਾਣਾ ਤੁਸੀਂ ਆਪਣੇ?
ਅਗਲਾ ਹੁਣ AFC tournament ਹੈ 2-3 ਮਹੀਨਿਆਂ ਬਾਅਦ, ਐਕਸਪੋਜਰ ਟੂਰਨਾਮੈਂਟ ਫਰਾਂਸ, ਸਪੇਨ ਵਗੈਰਾ ਜਾਣਾ।
ਕਿਵੇਂ ਦਾ ਲੱਗਦਾ ਸੀ ਗੋਲਡ ਮੈਡਲ, ਉਸ ਮੈਡਲ ਲੈ ਕੇ ਆਏ ਹੋ, ਮਤਲਬ ਪੰਜਾਬ ਵਿੱਚ ਬਹੁਤ ਵਧੀਆ ਲੱਗੇ, ਕਿਵੇਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ ਲੱਗਦਾ, ਪਰ ਜੇ ਗੋਲਡ ਹੁੰਦਾ ਤਾਂ ਹੋਰ ਵਧੀਆ ਲੱਗਣਾ ਸੀ। It's fine, ਅਗਲੀ ਵਾਰ ਲਈ ਅੱਗੇ ਦੇਖੋ ਹੁਣ।
ਪੰਜਾਬ ਸਰਕਾਰ ਵੱਲੋਂ ਜਾਂ ਪਟਿਆਲੇ DC ਵੱਲੋਂ ਕੋਈ ਮੈਸੇਜ ਆਇਆ ਜਾਂ ਤੁਹਾਨੂੰ ਬੁਲਾਇਆ, ਸਨਮਾਨ ਵਗੈਰਾ ਕੀਤਾ ਹੁਣ ਤੱਕ?
ਹਾਲੇ ਤੱਕ ਸਾਨੂੰ ਕਿਸੇ ਨੇ ਹਾਲੇ ਤੱਕ ਬੁਲਾਇਆ ਨਹੀਂ।
ਕਿਵੇਂ ਚਾਹੁੰਦੇ ਤੁਸੀਂ ਜਾਂ ਹੋਰ ਬੱਚੇ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਤੁਸੀਂ?
ਹੁਣ ਮੈਂ ਬਸ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਪੰਜਾਬ ਦੇ ਸਿਰਫ ਬਹੁਤ ਘੱਟ ਖਿਡਾਰੀ ਨਿਕਲਦੇ ਨੇ ਫੁੱਟਬਾਲ 'ਚ, ਤਾਂ ਮੈਂ ਚਾਹੁੰਦੀ ਹਾਂ ਕਿ ਹੋਰ ਮੇਰੇ ਨਾਲ ਪੰਜਾਬ ਦੇ ਹੋਣ। ਨੋ ਡਾਊਟ ਇੰਡੀਆ ਲਈ ਖੇਡਣਾ ਹੁੰਦਾ, ਪਰ ਪੰਜਾਬ ਦੇ ਹੋਰ ਹੋਣ ਤਾਂ ਜ਼ਿਆਦਾ ਵਧੀਆ ਹੋਊਗਾ।
ਜਿਵੇਂ ਪੰਜਾਬ ਸਰਕਾਰ ਵੱਲੋਂ ਕੋਈ ਮੈਸੇਜ ਨਹੀਂ ਆਇਆ ਨਾ ਕੋਈ ਤੁਹਾਨੂੰ ਸਨਮਾਨ ਕੀਤਾ ਗਿਆ ਜਾਂ DC ਵੱਲੋਂ ਨਹੀਂ ਕੀਤਾ ਗਿਆ, ਕਿਵੇਂ ਕਿਹੜਾ ਮੈਸੇਜ ਦੇਣਾ ਚਾਹੁੰਦੇ ਕਿ ਨਾਕਾਮੀ ਕੀ ਰਹੀ ਹੈ ਵੈਸੇ?
ਇਹ ਵੈਸੇ 'ਚ ਕੋਈ ਪ੍ਰੋਬਲਮ ਨਹੀਂ ਹੈ, ਪਰ ਫਿਰ ਵੀ ਬੰਦੇ ਨੂੰ ਸਪੋਰਟ ਮਿਲਣੀ ਚਾਹੀਦੀ ਹੈ, ਹੋਰ ਵਧੀਆ ਲੱਗਦਾ ਪਲੇਅਰ ਨੂੰ ਅੱਗੇ ਕਰਨ ਦੀ ਉਹ ਮਿਲਦੀ ਹੈ, ਹਿੰਮਤ ਮਿਲਦੀ ਹੈ।
ਸਭ ਤੋਂ ਜ਼ਿਆਦਾ ਸਪੋਰਟ ਕਿਹਦੀ ਹੈ ਵੈਸੇ?
ਮੰਮਾ ਦੀ ਸਭ ਤੋਂ ਜ਼ਿਆਦਾ ਸਪੋਰਟ ਰਹੀ ਹੈ ਹਮੇਸ਼ਾ ਮੈਨੂੰ। ਮੰਮਾ ਹੁੰਦੇ, ਮੰਮਾ ਹਮੇਸ਼ਾ ਪਾਪਾ ਤੋਂ ਜੇ ਝਿੜਕਾਂ ਪੈਂਦੀਆਂ ਤਾਂ ਮੰਮਾ ਪਿੱਛੇ ਲੁਕਣਾ, ਮੰਮਾ ਹਮੇਸ਼ਾ ਬਹੁਤ ਸਪੋਰਟ ਕਰਦੇ ਆ।
ਸਿਸਟਰ ਵੀ ਉਰੇ ਗੇਮਾਂ ਕਰ ਰਹੇ ਆ, ਉਹਨਾਂ ਨੂੰ ਸਿੱਖ ਕੇ ਗੇਮਾਂ ਜਿੱਤੀ ਹੈਗੀ ਉਹਨਾਂ?
ਉਹ ਤਾਂ ਮੇਰੇ ਆਈਡਲ ਰਹੇ ਨੇ ਹਮੇਸ਼ਾ, ਉਹਨਾਂ ਤੋਂ ਮੈਂ ਹਰ ਇੱਕ ਚੀਜ਼ ਉਹਨਾਂ ਤੋਂ ਸਿੱਖੀ ਹੈ, ਸਟੇਜ 'ਤੇ ਬੋਲਣਾ, ਇੰਟਰਵਿਊ ਦੇਣਾ, ਈਵਨ ਕਿ ਫੁੱਟਬਾਲ ਵੀ ਮੈਂ ਉਹਨਾਂ ਤੋਂ ਹੀ ਜ਼ਿਆਦਾ ਸਿੱਖਦੀ ਹਾਂ।